ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਆਂ ਪਿੰਡ ਸਤੌਜ। ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ। ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ, ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਤੇ, ਸੜਕਾਂ ਪੱਟਤੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਪੁੱਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈਂ, ਅਸੀਂ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈਂ, ਸਾਰੇ ਪਿੱਟ ਕੇ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈਂ, ਆ ਸਾਡੇ ਵਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ। ਕੀ ਗੱਲ ਹੈ?
ਉਹਨਾਂ ਨੇ ਬਣਾ, ਇਹਨਾਂ ਨੇ
ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ, ਕਿਸੇ ਦਾ ਆਉਣੀ ਆ, ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਓ ਬਾਈ, ਓਏ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਫਾਇਦਾ ਦੱਸੋ ਯਾਰ। ਉੱਥੇ ਭੈਣ ਦੀ ਬੁੱਧੀ ਖੜ ਜਾ ਉੱਥੇ। ਓ ਯਾਰ ਇੱਕ ਮਿੰਟ, ਉੱਥੇ ਯਾਰ ਸਾਡੀ ਸੁਣਵਾਈ ਹੋਵੇ, ਅਸੀਂ ਪਿੱਟੀਏ ਨਾ ਸਰ।
ਉਰੇ ਆ ਗਿਆ।
ਓ ਚਲਾ ਯਾਰ, ਚਲਾ ਯਾਰ, ਚਲਾਓ, ਚਲਾਓ। ਅਸੀਂ ਪੰਜ ਜਣੇ ਦੀ ਕੱਲ ਸਾਡੇ ਕਹੀਆਂ ਮਾਰਦੇ ਹੋ, ਅਸੀਂ ਬੰਦ ਕਰਕੇ ਆਏ ਹਾਂ।
ਪਾਣੀ ਤੁਹਾਡਾ ਅਜੇ ਵੀ ਨਹੀਂ ਪੈਣਾ।
ਪੱਟ ਯਾਰ, ਪੱਟ।
ਅਜੇ ਵੀ ਨਹੀਂ ਪੈਣਾ। ਪਾਣੀ ਅਜੇ ਵੀ ਨਹੀਂ ਪੈਣਾ।
ਕਿਵੇਂ? ਪਊਗਾ। ਓ ਪਾ ਯਾਰ, ਪਾ। ਚਲਾ ਯਾਰ। ਹਾਂ, ਉਰੇ ਵੀ ਘਰ, ਉਹ ਸਾਰੇ ਘਰ ਡਿੱਗਣ ਵਾਲੇ ਹੋ ਰਹੇ ਨੇ।
ਭਾਈ ਰੋਕ ਦੇ, ਰੋਕ ਦੇ, 24 ਘੰਟੇ ਲੰਘ ਗਏ।
ਓ ਚੱਲੀ ਚੱਲ ਯਾਰ, ਚੱਲੀ ਚੱਲ ਯਾਰ ਤੂੰ। ਓਏ ਬਾਈ, ਮੈਂ ਖੜਾ ਤੇਰੇ ਲਵੇ ਤਾਂ ਖੜਾ ਯਾਰ, ਤੈਨੂੰ ਕਹਿਤਾ ਯਾਰ। ਯਾਰ ਕਿਵੇਂ ਪੈ ਜੂਗੀ ਤਰੀਕ? ਅਸੀਂ ਸਾਰਾ ਅਸੀਂ ਨਾਲ ਖੜਾਂਗੇ ਤੇਰੇ, ਮੈਨੂੰ ਲੈ ਕੇ ਚੱਲੀਂ ਯਾਰ। ਚਲਾ, ਜਦੋਂ ਤੈਨੂੰ ਮੈਂਬਰ ਕਹੀ ਜਾਂਦਾ। ਪੱਟ ਦੇ, ਪੱਟ ਦੇ, ਕਹੀਆਂ ਨਾਲ ਕੱਢ ਦਾਂਗੇ।
ਕੇਰਾਂ ਪਤਲੀ ਪਤਲੀ ਤਾਂ ਪੱਟ ਦੇ, ਕਹੀਆਂ ਨਾਲ ਵੀ।
ਉਹ ਕਿਹੜਾ ਖਾਲੀ ਜੀ ਕਰਦੇ, ਉਹ ਖਾਲੀ ਜੀ ਦਾ ਕਰਦੇ ਸੀ, ਕਹੀਆਂ ਨਾਲ ਪੱਟ ਦਾਂਗੇ ਯਾਰ ਫਿਰ।
ਉਹ ਚਲਾ ਦੇ ਖਸਮਾ।
ਕਹੀਆਂ ਨਾਲ ਪੱਟ ਦਾਂਗੇ, ਗੱਲ ਹੈ ਭੈਣ ਦੇ ਯਾਰ ਦੀ ਕੋਈ ਇਹ।
ਉਹ ਮਾਰ ਦੇ, ਇੱਧਰ ਕੀ ਦੇਖਦਾ ਤੂੰ?
ਮਾਰ ਦੇ, ਮਾਰ ਦੇ, ਖੜਾ ਨਾ। ਓ ਯਾਰ, ਆਹ ਕੁੱਟ ਖਾਊਗਾ ਯਾਰ, ਬੰਦੇ ਪਿੱਛੋਂ 2 ਮਿੰਟ ਕਹਿ ਜਾਂਦਾ। ਅਸੀਂ ਭੀੜ ਆ, ਫਿਰ ਅਸੀਂ ਘਰ ਬਿਠਾ ਲਾਂਗੇ ਇਹਨਾਂ ਨੂੰ। ਬਾਈ, ਸਰ, ਪਤਾ ਕੀ ਗੱਲ ਆ, ਤੁਸੀਂ ਕਹਿੰਦੇ।